ਸਿੱਖ, ਨਾਮ ਜਪਣ ਦਾ ਢੰਗ ਸਿੱਖ। ਜਿਵੇਂ ਗੁਰੂ ਨਾਨਕ ਨੇ ਸਾਡੇ ਸਾਹਮਣੇ ਨਾਮ ਜਪਣ ਦਾ ਢੰਗ ਰੱਖ ਦਿੱਤਾ ਹੈ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ। ਤੂੰ ਧੁਨ ਦੇ ਵਿੱਚ ਧਿਆਨ ਜੋੜ। ਹੁਣ ਅੰਮ੍ਰਿਤ ਵੇਲੇ ਬੈਠੋ ਤੇ ਘੱਟ ਤੇ ਘੱਟ ਪੰਜ ਮਿੰਟ ਦਾ ਇਹ ਅਭਿਆਸ ਜ਼ਰੂਰ ਕਰੋ, ਇਤਨੀ ਮੈਂ ਅਰਜ਼ ਕਰਦੇ। ਜੇ ਤੁਸੀਂ ਨਾ ਨਾ ਕੀਤਾ ਕੱਲ ਤੋਂ, ਇਹ ਕਥਾ ਕਹਾਣੀਆਂ ਸੁਣਨੀਆਂ ਫਿਰ ਵਿਅਰਥ ਨੇ, ਐਵੇਂ ਵਕਤ ਬਰਬਾਦ ਕਰਨ ਵਾਲੀ ਗੱਲ ਹੈ, ਇਤਨੀ ਮੈਂ ਅਰਜ਼ ਕਰਦਾ। ਤੇ ਤੁਸੀਂ ਆਖੋਗੇ ਵਕਤ ਬਰਬਾਦ, ਮੈਂ ਇਸ ਦੇ ਉੱਤੇ ਇਹ ਦਲੀਲ ਦੇਣਾ, ਜੇ ਚਾਲੀ ਸਾਲ ਤੱਕ ਤੁਸੀਂ ਗੁਰਦੁਆਰੇ ਆ ਰਹੇ ਹੋ ਜਾਂ ਵੀਹ ਪੰਜੀ ਸਾਲ ਤੱਕ, ਤੇ ਅੱਜ ਤੱਕ ਜੇ ਨਾਮ ਦਾ ਰਸ ਨਹੀਂ ਮਿਲਿਆ ਤੇ ਇਸ ਢੰਗ ਨਾਲ ਆਂਦੇ ਰਹੇ ਤੇ ਅਗਾਂਹ ਵੀ ਨਹੀਂ ਮਿਲਣਾ। ਤੇ ਤੁਸੀਂ ਆਖੋ ਸ਼ਾਇਦ ਅਗਾਂਹ ਗੱਲ ਬਣ ਜਾਏ, ਤੇ ਹੁਣੇ ਮੈਂ ਪੰਕਤੀ ਤੁਹਾਡੇ ਸਾਹਮਣੇ ਰੱਖ ਰਿਹਾ, ਆਜ ਮਿਲਾਵਾ, ਅੱਜ ਹੀ ਮਿਲਾਵਾ ਹੋ ਸਕਦਾ, ਹੁਣੇ ਹੀ ਗੱਲ ਬਣ ਸਕਦੀ। ਲੰਬੀ ਚੌੜੀ ਗੱਲ ਕਿਉਂ, ਲੰਬੇ ਚੌੜੇ ਸਮੇਂ ਤੇ ਕਿਉਂ ਰੱਖਦੇ? ਤੋ ਕੱਲ ਸਵੇਰੇ ਅੰਮ੍ਰਿਤ ਵੇਲੇ ਪੰਜ ਮਿੰਟ ਅਭਿਆਸ ਕਰੋ, ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪੋ, ਉਹਦੇ ਚ ਧਿਆਨ ਜੋੜੋ। ਜੇ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਫਿਰ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਆ ਸਵਾਸ ਤੇ ਗਰਾਸ ਅੰਦਰ ਜਾਂਦਾ ਨਾ, ਇਹਦੇ ਚ ਵਾਹਿਗੁਰੂ ਪੂਰਾ ਕਰ ਲੈਣਾ ਤੇ ਧਿਆਨ ਜੋੜਨਾ, ਉਸ ਸਵਾਸ ਗਰਾਸ ਦੀ ਲੜੀ ਦੇ ਵਿੱਚ ਧਿਆਨ ਜੋੜਨਾ। ਕਈਆਂ ਨੂੰ ਧੁਨ ਤੇ ਧਿਆਨ ਦੇ ਵਿੱਚ ਛੇਤੀ ਗੱਲ ਬਣਦੀ ਹੈ ਤੇ ਕਈਆਂ ਨੂੰ ਉਹਨਾਂ ਵਿੱਚ। ਮੈਂ ਦੇਖਿਆ ਜਿਹੜਾ ਦਾਰਸ਼ਨਿਕ ਹੈ, ਫਿਲਾਸਫਰ ਹੈ, ਧੁਨ ਧਿਆਨ ਦੀ ਸਾਧਨਾ ਦੇ ਵਿੱਚ ਕੋਈ ਬਹੁਤਾ ਸਫਲ ਨਹੀਂ ਹੁੰਦਾ, ਉਹ ਫਿਰ ਸਵਾਸ ਗਰਾਸ ਦੇ ਵਿੱਚ ਸਫਲ ਹੁੰਦਾ ਹੈ। ਤੇ ਜਿਹੜਾ ਭਾਵਕ ਹੈ, ਪ੍ਰੇਮ ਨਾਲ ਭਰਿਆ ਹੋਇਆ ਹੈ, ਤਰਕ ਨਹੀਂ ਹੈ, ਕੁਤਰਕ ਨਹੀਂ ਹੈ, ਖਿੜੇ ਮੱਥੇ ਗੱਲ ਕਬੂਲਣ ਵਾਲਾ ਹੈ, ਉਹਦੀ ਗੱਲ ਛੇਤੀ ਬਣ ਜਾਂਦੀ ਹੈ ਧੁਨ ਧਿਆਨ ਦੇ ਵਿੱਚ। ਤੇ ਆਪਣੇ ਹਿਰਦੇ ਨੂੰ ਵੇਖ ਲੈਣਾ ਕਿ ਤਾਰਕਿਕ ਜ਼ਿਆਦਾ ਤੇ ਨਹੀਂ, ਗੱਲ ਗੱਲ ਦੇ ਉੱਤੇ ਤਰਕ ਤੇ ਨਹੀਂ ਖੜੀ ਕਰਦਾ। ਤੇ ਜੇ ਖੜੀ ਕਰਦਾ ਹੈ ਤਾਂ ਫਿਰ ਸਵਾਸ ਗਰਾਸ ਦੀ ਆਰਾਧਨਾ ਜਿਹੜੀ ਹੈ ਉਹ ਕਰਨੀ। ਕਿਉਂਕਿ ਦੋਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧਨਾ ਲਿਖੀਆਂ ਹੋਈਆਂ, ਇਸ ਵਾਸਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਪੰਜ ਮਿੰਟ ਬੈਠ ਕੇ ਸਵੇਰੇ ਲਾਜ਼ਮੀ ਕਰਨਾ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ, ਉਸ ਵਿੱਚ ਧਿਆਨ ਜੋੜਨਾ ਤੇ ਗੱਲ ਬਣ ਜਾਏਗੀ।